MLA ਤਾਂ ਲੋਕਾਂ ਦੇ ਸਰਾਂ ਤੇ ਹੱਥ ਰੱਖਦੇ ਨਜ਼ਰ ਆਉਂਦੇ ਹੁੰਦੇ ਨੇ, ਤੁਸੀਂ ਥੱਪੜ ਜੜਦੇ ਨਜ਼ਰ ਆਏ।
ਉਹ ਕਹਿੰਦਾ ਸਰ ਮੈਂ ਤਾਂ ਤੁਹਾਡਾ ਬੱਚਾ, ਤਾਂ ਮੈਂ ਉਹਦੇ ਐ ਮਾੜਾ ਜਿਹਾ ਐ ਪੁੱਡਾ ਜਿਹਾ ਮਾਰਿਆ। ਮੈਂ ਕਿਹਾ ਯਾਰ ਮੇਰਾ ਬੱਚਾ ਤਾਂ ਤੂੰ ਆਹ ਕੰਮ ਕਰ ਰਿਹਾ।
ਮਾਰ ਸਕਦੇ ਮਾਰ ਸਕਦੇ।
ਮੈਨੂੰ ਸਮਝਾਇਆ ਵੀ ਇਹ ਕੰਮ, ਕਹਿੰਦਾ ਮੈਨੂੰ ਸਰ ਪੁਲਿਸ ਨੂੰ ਨਾ ਫੜਾਓ। ਮੈਂ ਕਿਹਾ ਤੈਨੂੰ ਪੁਲਿਸ ਨੂੰ ਬਿਲਕੁਲ ਨਹੀਂ ਫੜਾਉਂਦਾ, ਜਿਹੜੇ ਆ ਮੁੰਡੇ ਭੱਜ ਕੇ ਗਏ ਨੇ ਉਹਨਾਂ ਦਾ ਨਾਂ ਦੱਸ ਦੇ। ਮੈਂ ਉਸ ਨੌਜਵਾਨ ਦੀ ਵੀ ਦਾਦ ਦੇਣਾ ਜਿਹਨੇ ਕੱਲ ਇਹ ਇਨਫੋਰਮੇਸ਼ਨ ਦਿੱਤੀ, ਤਾਂ ਕਿਸੇ ਦਾ ਘਰ ਉੱਜੜਨੋਂ ਜਿਹੜਾ ਬਚ ਗਿਆ। ਤਾਂ ਛੋਟਾ ਜਿਹਾ ਬੱਚਾ ਕਹਿ ਰਿਹਾ ਵੀ ਅੰਕਲ ਇੱਥੋਂ ਗੰਦਗੀ ਸਾਫ਼ ਕਰਾ ਦਿਓ, ਮੈਂ ਕੋਠੇ ਤੋਂ ਦੇਖਦਾ ਤੇ ਰੋਜ਼ ਮੁੰਡੇ ਟੀਕੇ ਲਾਉਂਦੇ।
ਇੱਥੇ ਨਸ਼ੇੜੀਆਂ ਨੇ ਗੰਦ ਬੜਾ ਪਾਇਆ ਹੋਇਆ। ਕੋਈ ਕੋਈ ਵਾਰੀ ਮੈਂ ਉੱਤੋਂ ਵੀ ਦੇਖਿਆ ਇਹਨਾਂ ਨੂੰ ਟੀਕੇ ਲਾਉਂਦੇ ਆ। ਤੇ
ਜਦੋਂ ਉਹਨੇ ਉੱਥੇ ਥਾਣੇ 'ਚ ਜਾ ਕੇ ਨਸ਼ਾ ਮੰਗਿਆ, ਉਹ ਕਹਿੰਦੇ ਵੀ ਅਸੀਂ ਤੈਨੂੰ ਨਸ਼ਾ ਕਿੱਥੋਂ ਦੇਣਾ, ਤਾਂ ਉਹ ਕੰਧਾਂ 'ਚ ਟੱਕਰਾਂ ਮਾਰਨ ਵੱਲ ਨੂੰ ਭੱਜਿਆ, ਤਾਂ ਫਿਰ ਉਹਨਾਂ ਨੇ ਫੜਿਆ, ਤਾਂ ਦੇਖਿਆ ਤਾਂ ਉਹਦੀ ਜਿਹੜੀ ਚੈਸਟ ਦੀ ਹਾਲਤ ਹੈ ਉਹ ਬਹੁਤ ਖਰਾਬ ਹੈ, ਕੋਈ ਕਿਉਂਕਿ ਇਹਨਾਂ ਦਾ ਕੋਈ ਵੀ ਨਾੜ ਬਚੀ ਨਹੀਂ ਹੁੰਦੀ ਜਿਹਦੇ ਵਿੱਚ ਟੀਕਾ ਨਾ ਲਾਇਆ ਹੋਵੇ। ਮੈਂ ਕਹਿੰਦਾ ਵੀ ਹੁਣ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ, ਹਲਕਾ ਆਤਮਨਗਰ ਦੇ ਨਾਲ ਨਾਲ ਸਮੁੱਚੇ ਪੰਜਾਬ ਵਿੱਚ ਅਸੀਂ ਨਸ਼ਾ ਜਿਹੜਾ ਖਤਮ ਕਰਕੇ ਦਵਾਂਗੇ। ਤਾਂ ਕੋਈ ਮੇਰੇ ਕੋਲੇ ਨਸ਼ਾ ਬਚਾਉਣ ਨੂੰ ਆ ਗਿਆ ਸਪੈਸ਼ਲੀ ਇਸ ਕੇਸ ਦੇ ਵਿੱਚ, ਉਹਨੂੰ ਤਾਂ ਅਰੈਸਟ ਨਾਲ ਪੱਕਾ ਕਰੋ। ਜੇ ਮੈਂ ਕਿਸੇ ਨਸ਼ੇ ਵਾਲੇ ਨੂੰ ਛਡਾਵਾਂ ਤਾਂ ਮੁੱਖ ਮੰਤਰੀ ਸਾਹਿਬ ਕੋਲ ਸ਼ਿਕਾਇਤ ਕਰਿਓ, ਭਾਵੇਂ ਮੈਨੂੰ ਵੀ ਫੜਾ ਦਿਓ, ਕੋਈ ਫਰਕ ਨਹੀਂ।
ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੁਧਿਆਣਾ ਦੇ ਵਿਧਾਇਕ ਜਿਹੜੇ ਨੇ ਇੱਕ ਨੌਜਵਾਨ ਨੂੰ ਥੱਪੜ ਮਾਰਦੇ ਦਿਖਾਈ ਦੇ ਰਹੇ ਨੇ। ਉਹ ਹੁਣ ਵੀਡੀਓ ਦੇ ਪਿੱਛੇ ਅਸਲ ਸੱਚਾਈ ਕੀ ਹੈ ਉਹ ਜਾਣਾਂਗੇ। ਉਹ ਵੀਡੀਓ ਤੁਹਾਨੂੰ ਦੱਸ ਦਿੰਦੇ ਹਾਂ, ਲੁਧਿਆਣਾ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੀ ਹੈ ਤੇ ਸਾਡੇ ਨਾਲ ਐਮਐਲਏ ਸਾਹਿਬ ਇਸ ਸਮੇਂ ਮੌਜੂਦ ਨੇ। ਸਿੱਧੂ ਸਾਹਿਬ, ਐਮਐਲਏ ਤਾਂ ਲੋਕਾਂ ਦੇ ਸਰਾਂ ਤੇ ਹੱਥ ਰੱਖਦੇ ਨਜ਼ਰ ਆਉਂਦੇ ਹੁੰਦੇ ਨੇ, ਤੁਸੀਂ ਥੱਪੜ ਜੜਦੇ ਨਜ਼ਰ ਆਏ।
ਉਹ ਹੱਥ ਹੀ ਰੱਖਿਆ।
ਹਾਂ
ਮੈਂ ਰੂਟੀਨ ਮੁਤਾਬਕ ਆਪਣਾ ਮੋਬਾਈਲ ਆਫਿਸ ਲੈ ਕੇ ਨਿਊ ਜਨਤਾ ਨਗਰ ਗਲੀਆਂ ਦਾ ਉਦਘਾਟਨ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਗਿਆ।
ਹਾਂ
ਉਹਦੇ ਵਿੱਚ ਅਕਸਰ ਇਹ ਸ਼ਿਕਾਇਤਾਂ ਆਉਂਦੀਆਂ ਵੀ ਸਾਡੇ ਏਰੀਏ 'ਚ ਖਾਲੀ ਪਲਾਟ ਪਏ ਨੇ, ਉੱਥੇ ਮੁੰਡੇ ਨਸ਼ਾ ਕਰਦੇ ਆ, ਨਸ਼ਾ ਵੇਚਣ ਆਉਂਦੇ ਆ।
ਹਾਂ ਹਾਂ
ਉਹ ਜਦੋਂ ਉਹ ਸ਼ਿਕਾਇਤ ਮੈਂ ਸੁਣੀ ਤਾਂ ਮੇਰੇ ਨਾਲ SHO ਸ਼ਿਮਲਾਪੁਰੀ ਵੀ ਮੌਕੇ ਤੇ ਸਾਰੇ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਮੌਜੂਦ ਸੀ, ਤਾਂ ਮੈਂ ਕਿਹਾ ਵੀ ਤੁਸੀਂ ਵੇਟ ਕਰੋ ਤੇ ਮੈਨੂੰ ਆਹ ਸ਼ਿਕਾਇਤਾਂ ਕੰਪਲੀਟ ਕਰਨ ਤੋਂ ਬਾਅਦ ਆਪਾਂ ਮੌਕਾ ਦੇਖਣ ਚੱਲਾਂਗੇ। ਤਾਂ ਉੱਥੇ ਨਾਲ ਹੀ ਗਲੀ ਦਾ ਉਦਘਾਟਨ ਵੀ ਸੀ, ਤਾਂ ਜਦੋਂ ਮੈਂ ਮੌਕਾ ਦੇਖਣ ਪਹੁੰਚਿਆ ਤਾਂ ਵਾਕਈ ਯਾਰ ਉੱਥੇ ਪੰਦਰਾਂ ਮੋਟਰਸਾਈਕਲ ਦੇ ਕਰੀਬ ਮੁੰਡੇ ਖੜੇ ਨਸ਼ਾ ਵੀ ਵੇਚ ਰਹੇ ਸੀ, ਇੱਕ ਦੂਜੇ ਨੂੰ ਇੱਕ ਦੋ ਉਹਦਾ ਸੇਵਨ ਵੀ ਕਰ ਰਹੇ ਸੀ।
ਅੱਛਾ, ਤੁਹਾਡੀ ਅੱਖੀ ਦੇਖੀ ਗੱਲ ਹੈ?
ਤਾਂ ਜਦੋਂ ਮੇਰੇ ਅੱਖੀਂ ਦੇਖੀ ਦੀ ਗੱਲ ਹੈ ਜੀ। ਤੇ ਉਦੋਂ ਬਾਅਦ ਜਦੋਂ ਉਹ ਲੋਕ ਜਿਹੜੇ ਸੀ ਉਹਨਾਂ ਨੇ ਰੌਲਾ ਪਾਤਾ, SHO ਨੇ ਵੀ ਕਹਤਾ ਫੜੋ ਫੜੋ ਫੜੋ, ਤਾਂ ਉਹ ਮੁੰਡੇ ਉਹਦੇ ਵਿੱਚੋਂ ਵੱਡੀ ਗਿਣਤੀ 'ਚ ਮੋਟਰਸਾਈਕਲ ਭਜਾ ਕੇ ਮੁੰਡੇ ਨਿਕਲ ਗਏ। ਉਹ ਜਿਹੜਾ ਮੁੰਡੇ ਤੋਂ ਨਹੀਂ ਭੱਜੇਗਾ ਉਹਦਾ ਕਾਰਨ ਸੀ ਵੀ ਉਹ ਉਸ ਵੇਲੇ ਸਿਗਰਟ ਪੀ ਰਿਹਾ ਸੀ।
ਅੱਛਾ।
ਤਾਂ ਉਹਨੂੰ ਵੀ SHO ਨੇ ਤੇ ਦੂਜਿਆਂ ਨੇ ਵੀ ਪਹੁੰਚ ਕੇ ਜਦੋਂ ਫੜ ਲਿਆ, ਮੈਂ ਥੋੜ੍ਹੀ ਜਿਹੀ ਦੂਰੀ ਸੀ, ਜਦੋਂ ਮੈਂ ਕੋਲ ਪਹੁੰਚਿਆ, ਹੁਣ ਚਲੋ ਹਲਕੇ ਵਿਧਾਇਕ ਦਾ ਲੋਕਾਂ ਨੂੰ ਪਛਾਣ ਹੁੰਦੀ ਹੈ, ਉਹ ਕਹਿੰਦਾ ਸਰ ਮੈਂ ਤਾਂ ਤੁਹਾਡਾ ਬੱਚਾ, ਤਾਂ ਮੈਂ ਉਹਦੇ ਐ ਮਾੜਾ ਜਿਹਾ ਐ ਪੁੱਲਾ ਜਿਹਾ ਮਾਰਿਆ, ਮੈਂ ਕਿਹਾ ਯਾਰ ਮੇਰਾ ਬੱਚਾ ਤਾਂ ਤੂੰ ਆਹ ਕੰਮ ਕਰਨੇ ਆ।
ਹਾਂ, ਮਤਲਬ ਇੱਕ ਪਿਓ ਦੇ ਨਾਤੇ ਤੁਸੀਂ ਥੱਪੜ ਮਾਰਿਆ।
ਤਾਂ ਫਿਰ ਉਹ ਇੱਕ ਬਾਪ ਦੇ ਨਾਤੇ, ਇੱਕ ਹਲਕੇ ਦਾ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਉਹਨੂੰ ਸਮਝਾਇਆ ਵੀ ਇਹ ਕੰਮ।
ਹਾਂ
ਕਹਿੰਦਾ ਮੈਨੂੰ ਸਰ ਪੁਲਿਸ ਨੂੰ ਨਾ ਫੜਾਓ। ਮੈਂ ਕਿਹਾ ਤੈਨੂੰ ਪੁਲਿਸ ਨੂੰ ਬਿਲਕੁਲ ਨਹੀਂ ਫੜਾਉਂਦਾ, ਜਿਹੜੇ ਆ ਮੁੰਡੇ ਭੱਜ ਕੇ ਗਏ ਨੇ ਉਹਨਾਂ ਦਾ ਨਾਂ ਦੱਸ ਦੇ, ਕੀ ਤੂੰ ਨਸ਼ਾ ਵੇਚਦਾ ਜਾਂ ਪੀਣਾ ਸਿਰਫ?
ਹਾਂ ਹੂੰ
ਅਗਰ ਤੂੰ ਪੀਣਾ ਤਾਂ ਮੈਂ ਤੈਨੂੰ ਛੁਡਵਾ ਦੂੰਗਾ, ਜੇ ਤੂੰ ਵੇਚਣ ਵਾਲਾ ਹੈ ਤਾਂ ਫਿਰ ਮੇਰੀ ਮਾਫੀ ਹੈ, ਮੈਂ ਤੈਨੂੰ ਛੁਡਾਊਂਗਾ ਨਹੀਂ, ਤੈਨੂੰ ਜੇਲ੍ਹ 'ਚ ਭੇਜਾਂਗੇ, ਸੁਧਰਨ ਦਾ ਮੌਕਾ ਦੇ।
ਹੂੰ ਫਿਰ ਉਹ ਕੀ ਕਹਿੰਦਾ, ਉਹ ਵੇਚਣ ਵਾਲਾ ਸੀਗਾ ਕਿ ਸਿਰਫ ਉਹ ਨਸ਼ੇ ਦਾ ਸੇਵਨ ਕਰਦਾ ਸੀ?
ਉਹ ਉਹ ਅਜੇ SHO ਸ਼ਿਮਲਾਪੁਰੀ ਨੂੰ ਮੌਕੇ ਤੇ ਮੁੰਡੇ ਦੀ ਜਿਹੜੀ ਆ ਉਹਨੂੰ ਫੜਾਤਾ ਸੀਗਾ।
ਹਾਂ ਹਾਂ
ਉਹਦੇ ਸਬੰਧ ਵਿੱਚ ਅੱਜ ਮੈਂ ਹੁਣੇ ਤੁਹਾਡੇ ਸਾਹਮਣੇ ਪੁੱਛ ਦੂੰਗਾ ਐਸਐਚਓ ਨੂੰ ਬਈ ਉਹ ਚੌਦਾਂ ਪੰਦਰਾਂ ਜਿਹੜੇ ਮੁੰਡੇ ਭੱਜ ਕੇ ਗਏ ਸੀ ਉਹਦੇ ਚੋਂ ਕਿੰਨੇ ਫੜੇ ਗਏ, ਇਹਦੀ ਅਸਲੀਅਤ ਹੁਣ ਕਿੰਨੀ ਤੁਹਾਡੇ ਸਾਹਮਣੇ ਆਈ ਹੈ, ਉਹਦੀ ਜਾਣਕਾਰੀ ਮੈਨੂੰ ਮਿਲੂਗੀ ਤਾਂ ਮੈਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰੂੰਗਾ।
ਹਾਂ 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 ਲਾਓ ਤਾਂ ਇੱਕ ਵਾਰੀ SHO ਸਾਹਿਬ ਨੂੰ ਫੋਨ ਜੇ ਤੁਸੀਂ ਕਰ ਸਕਦੇ ਹੋ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਉਹਨਾਂ ਦੇ ਵਿਧਾਇਕ ਜਿਹੜੇ ਚੁਣ ਕੇ ਭੇਜੇ ਨੇ ਕਿਸ ਤਰ੍ਹਾਂ ਕੰਮ ਕਰਦੇ ਆ।
ਮੈਂ ਲਾ ਮੈਂ ਲਾ ਪਰ ਮੈਂ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਕਹਿਣਾ ਵੀ ਜੇ ਤੁਸੀਂ ਵਾਕਿਆ ਹੀ ਨਸ਼ਾ ਬੰਦ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਾਗਣਾ ਪੈਣਾ।
ਹਾਂ ਹਾਂ ਹਾਂ
ਇਹ ਨਾ ਦੇਖੋ ਵੀ ਯਾਰ ਆਹ ਮਹਿੰਦਰ ਸਿੰਘ ਦਾ ਮੁੰਡਾ ਨਸ਼ਾ ਕਰਦਾ ਜਾਂ ਸਰਜੀਤ ਦਾ ਮੁੰਡਾ ਨਸ਼ਾ ਕਰਦਾ, ਆਪਾਂ ਕੀ ਲੈਣਾ।
ਹਾਂ ਹੂੰ
ਇਹ ਅੱਗ ਹੈ ਜਿਹੜੀ ਪੰਜਾਬ ਦੇ ਵਿੱਚ ਲੱਗੀ ਹੈ, ਜਿਨ੍ਹਾਂ ਨੇ ਵੀ ਲਾਤੀ ਰਵਾਇਤੀ ਪਾਰਟੀਆਂ ਨੇ, ਆਪਾਂ ਕਿਸੇ ਦਾ ਕੀ ਨਾਂ ਲੈਣਾ। ਹੁਣ ਜੋ ਪੰਜਾਬ ਦਾ ਸੀਗਾ ਮੱਥੇ ਤੇ ਕਲੰਕ ਜਿਹੜਾ ਲੱਗਣਾ ਸੀ ਉਹ ਲੱਗ ਗਿਆ।
ਹੂੰ ਹੂੰ ਹੂੰ
ਉਸੇ ਵੇਲੇ ਰੋਕਿਆ ਵੀ ਕਰੋ, ਪੁਲਿਸ ਨੂੰ ਵੀ ਫੜਾਇਆ ਕਰੋ। ਮੈਂ ਉਸ ਨੌਜਵਾਨ ਦੀ ਵੀ ਦਾਦ ਦੇਣਾ ਜਿਹਨੇ ਕੱਲ੍ਹ ਇਹ ਇਨਫੋਰਮੇਸ਼ਨ ਦਿੱਤੀ, ਤਾਂ ਕਿਸੇ ਦਾ ਘਰ ਉੱਜੜਨੋਂ ਜਿਹੜਾ ਬਚ ਗਿਆ।
ਹੂੰ ਹੂੰ
ਤੇ ਮੈਂ ਤੁਹਾਨੂੰ ਇੱਕ ਛੋਟੇ ਬੱਚੇ ਦੀ ਵੀਡੀਓ ਵੀ ਸ਼ੇਅਰ ਕਰੂੰਗਾ, ਉਹ ਵੀ ਤੁਸੀਂ ਦਿਖਾਇਓ, ਜਿਹੜਾ ਛੋਟਾ ਜਿਹਾ ਬੱਚਾ ਕਹਿ ਰਿਹਾ ਵੀ ਅੰਕਲ ਇੱਥੋਂ ਗੰਦਗੀ ਸਾਫ਼ ਕਰਾ ਦਿਓ, ਮੈਂ ਕੋਠੇ ਤੋਂ ਦੇਖਦਾ ਤੇ ਰੋਜ਼ ਮੁੰਡੇ ਟੀਕੇ ਲਾਉਂਦੇ ਆ।
ਜੀ ਹਾਂ
ਉਹ ਮੈਂ ਆਪ ਜੀ ਨੂੰ ਜ਼ਰੂਰ ਵੀਡੀਓ ਦਿਖਾਊਂਗਾ, ਤਾਂ ਤੁਸੀਂ ਓਨਾ ਚਿਰ ਦਿਖਾਓ, ਮੈਂ SHO ਨਾਲ ਗੱਲ ਕਰਦਾ ਆ।
ਹਾਂ ਹਾਂ ਜੀ ਜੀ।
ਤੁਸੀਂ ਇਹ ਛੋਟਾ ਬੱਚਾ ਕਹਿ ਰਿਹਾ, ਮੌਕੇ ਤੇ ਮੈਂ ਖੁਦ ਬਣਾਈ ਉਹਦੀ।
ਅੱਛਾ, ਤੇ ਇਹ ਇਹ ਵੀਡੀਓ? ਹਾਂ
ਅੰਕਲ ਜੀ, ਇੱਥੇ ਸਫਾਈ ਕਰ, ਨਾਲੇ ਇੱਥੇ ਨਸ਼ੇੜੀਆਂ ਨੇ ਗੰਦ ਬੜਾ ਪਾਇਆ ਹੋਇਆ। ਕੋਈ ਕੋਈ ਵਾਰੀ ਮੈਂ ਉੱਤੋਂ ਵੀ ਦੇਖਿਆ ਇਹਨਾਂ ਨੂੰ ਟੀਕੇ ਲਾਉਂਦੇ ਆ ਤੇ
ਇਹ ਦੇਖੋ ਇੱਕ ਕਿਸ ਤਰ੍ਹਾਂ ਛੋਟਾ ਜਿਹਾ ਬੱਚਾ ਤੇ ਉਹਦੀ ਛੋਟੀ ਜਿਹੀ ਭੈਣ ਜਿਹਨੂੰ ਅਜੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ, ਇਹ ਵੀ ਇਸ ਗੱਲ ਤੋਂ ਦੁਖੀ ਹੈ ਬਈ ਪੰਜਾਬ ਜਿਹੜਾ ਮੇਰੇ ਏਰੀਏ ਦੇ ਵਿੱਚ ਮੁੰਡੇ ਸਾਹਮਣੇ ਅੱਖਾਂ ਦੇ ਟੀਕਾ ਲਾਉਂਦੇ ਨੇ, ਨਸ਼ਾ ਕਰਦੇ ਨੇ, ਇਹਨਾਂ ਨੂੰ ਅੰਕਲ ਜੀ ਬਚਾਓ, ਸਾਡੀ ਸੋਸਾਇਟੀ ਤੇ ਮਾੜਾ ਅਸਰ ਪੈਂਦਾ।
ਹਾਂ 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 ਮਤਲਬ ਇੱਕ ਛੋਟੇ ਬੱਚੇ ਨੂੰ ਵੀ ਪਤਾ।
ਛੋਟੇ ਬੱਚੇ ਨੂੰ ਵੀ ਪਤਾ ਜੀ। ਈਵਨ ਫਿਰ ਹੁਣ ਦੱਸੋ ਜੇ ਵਿਧਾਇਕ ਉੱਥੇ ਜਾ ਕੇ ਇੱਕ ਬਾਪ ਦੇ ਤੌਰ ਤੇ ਉਹਨੂੰ ਨਹੀਂ ਘੂਰੂਗਾ ਤਾਂ ਮੈਂ ਸਮਝਦਾ ਫਿਰ ਮੇਰਾ ਵਿਧਾਇਕ ਜਾਂ ਪਰਿਵਾਰ ਦਾ ਮੁਖੀ ਹੋਣ ਦਾ, ਮੈਨੂੰ ਮੁਖੀ ਕਹਾਉਣ ਦਾ ਕੋਈ ਹੱਕ ਨਹੀਂ।
ਹਾਂ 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 ਬਿਲਕੁਲ। SHO ਸਾਹਿਬ ਨੂੰ ਫੋਨ ਲਾਓ ਤਾਂ ਇਹ ਚੱਲਦੀ ਇੰਟਰਵਿਊ 'ਚ MLA ਸਾਹਿਬ ਹੁਣ SHO ਨੂੰ ਫੋਨ ਲਗਾ ਕੇ ਪੁੱਛਣਗੇ ਕਿ ਕੱਲ ਜਿਹੜੇ ਵਿਅਕਤੀ ਜਿਹੜੇ ਨੌਜਵਾਨ ਨੂੰ ਫੜਿਆ ਸੀ ਜਾਂ ਉਸ ਤੋਂ ਹੋਰ ਜਾਣਕਾਰੀ ਲੈ ਕੇ ਪੁਲਿਸ ਨੇ ਅੱਗੇ ਕਾਰਵਾਈ ਕੀ ਹੋਰ ਕੀਤੀ ਹੈ। ਸੋਸ਼ਲ ਮੀਡੀਆ ਸਵੇਰ ਤੋਂ ਹੀ ਇਹ ਵੀਡੀਓ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ, ਵਾਇਰਲ ਹੋ ਰਹੀ ਹੈ ਕਿ MLA ਇੱਕ ਨੌਜਵਾਨ ਦੇ ਥੱਪੜ ਮਾਰ ਰਿਹਾ, ਪਰ ਅਸਲ ਕਾਰਨ ਇਹ ਸੀਗਾ ਕਿ ਉੱਥੇ ਨਸ਼ਾ ਕਰ ਰਹੇ ਸੀਗੇ, ਬਹੁਤ ਖਾਲੀ ਪਲਾਟ ਦੇ ਵਿੱਚ ਉਹ ਬੈਠ ਕੇ ਨਸ਼ਾ ਕਰ ਰਹੇ ਸੀ। ਤਾਂ ਇਹ ਫੋਨ ਕਾਲ ਲੱਗ ਗਈ SHO ਸ਼ਿਮਲਾਪੁਰੀ ਨੂੰ।
SHO ਸਾਹਿਬ ਸਤਿ ਸ਼੍ਰੀ ਅਕਾਲ। ਜਿਹੜੇ ਕੱਲ ਮੁੰਡਾ ਆਪਾਂ ਨਸ਼ਾ ਕਰਦਾ ਮੌਕੇ ਤੇ ਫੜਿਆ ਸੀ, ਬਾਕੀ ਬੰਦੇ ਫੜੇ ਗਏ ਕਿ ਨਹੀਂ ਜੀ?
ਸਰ ਸਰ ਬਾਕੀ ਦੇ ਰੇਡ ਕਰਾਏ ਸਵੇਰੇ ਇਹਦੀ ਵੀ ਸਰ ਇਹ ਲੱਗ ਗਿਆ ਰਾਤੀ ਕੰਧਾਂ 'ਚ ਟੱਕਰਾਂ ਟੁੱਕਰਾਂ ਮਾਰਨ, ਇਹਦਾ ਸਾਰਾ ਚੈਸਟ ਦਾ ਆਪਰੇਸ਼ਨ ਹੋਇਆ ਸਰ।
ਜੀ ਜੀ।
ਪਾਈਪ ਪਈ ਹੈ ਇਹਦੇ ਸਰ।
ਇਹ ਪਹਿਲਾਂ ਪਾਈਪ ਪਈ ਹੋਈ ਆ?
ਹਾਂਜੀ ਸਰ, ਹਾਂਜੀ, ਬਹੁਤ ਜ਼ਿਆਦਾ ਕੰਡੀਸ਼ਨ, ਹੁਣ ਫਿਰ ਦੁਬਾਰਾ ਆਪਰੇਸ਼ਨ ਹੁੰਦਾ ਚੈਸਟ।
ਓਹੋ, ਇੰਨਾ ਨਸ਼ਾ ਕਰਦਾ?
ਹਾਂਜੀ ਸਰ, ਹਾਂਜੀ।
ਇਹ ਮਤਲਬ ਸਮੈਕੀ ਹੈ ਪੱਕਾ ਜੀ?
ਹਾਂਜੀ ਸਰ, ਹਾਂਜੀ।
ਚਲੋ ਇਹ ਆਪਾਂ ਜੇ ਇਕੱਲਾ ਨਸ਼ੇ ਵਾਲਾ ਤਾਂ ਫਿਰ ਆਪਾਂ ਕੁਛ ਇਹਨੂੰ ਰਿਲੀਫ ਦੇਵਾਂਗੇ, ਪਰ ਨਸ਼ੇ ਵਾਲੇ ਜਿਹੜੇ ਵੇਚਣ ਵਾਲੇ ਉਥੋਂ ਭੱਜੇ ਫੜਨੇ ਜ਼ਰੂਰ ਹੈ ਜੀ।
ਸਰ ਫੜਾਂਗੇ ਸਰ, ਇਹਦਾ ਇਲਾਜ ਕਰਾਉਣਾ ਸਰ, ਮੈਂ ਦੇਖਦਾ ਕੋਈ ਘਰੋਂ ਗਰੀਬ ਹੈ ਸਰ, ਕੋਈ ਦੇਖਦਾ ਸਰ।
ਕੋਈ ਨਹੀਂ, ਮੈਂ ਮੈਂ ਕਰਾ ਦੂੰਗਾ ਜਿਹੜਾ ਇਲਾਜ ਆ, ਮੈਂ ਸਰਕਾਰੀ ਖਰਚੇ ਜਾਂ ਆਪਣੇ ਖਰਚੇ 'ਚੋਂ ਫ੍ਰੀ ਕਰਾ ਦੂੰਗਾ ਜੀ। ਤੁਸੀਂ ਇਹਨਾਂ ਨੂੰ ਲੈ ਜਾਓ ਸਿਵਲ, ਐਡਮਿਟ ਕਰਾ ਦਿਓ, ਮੈਂ ਦਾਖਲ ਕਰਾ ਦਿਓ।
ਉੱਥੇ ਕਾਰਡ ਬਣਾ ਦਿੰਦਾ ਸਰ।
ਹਾਂਜੀ, ਬਣਾ ਦਿਓ। Thank you sir.
ਠੀਕ ਹੈ ਸਰ।
ਜਿਹੜਾ ਉਹ ਮੁੰਡਾ ਫਿਰ ਜ਼ਿਆਦਾ ਨਸ਼ੇੜੀ ਸੀ, ਉਹ ਬ- ਬ- ਸਿਹਤ ਖਰਾਬ ਹੋ ਗਈ ਉਹਦੀ।
ਬਿਲਕੁਲ, ਜ਼ਿਆਦਾ ਉਹ ਨਸ਼ਾ ਕਰਦਾ। ਜਦੋਂ ਉਹਨੇ ਉੱਥੇ ਥਾਣੇ 'ਚ ਜਾ ਕੇ ਨਸ਼ਾ ਮੰਗਿਆ, ਉਹ ਕਹਿੰਦੇ ਵੀ ਅਸੀਂ ਤੈਨੂੰ ਨਸ਼ਾ ਕਿੱਥੋਂ ਦੇਣਾ, ਤਾਂ ਉਹ ਕੰਧਾਂ 'ਚ ਟੱਕਰਾਂ ਮਾਰਨ ਵੱਲ ਨੂੰ ਭੱਜਿਆ, ਤਾਂ ਫਿਰ ਉਹਨਾਂ ਨੇ ਫੜਿਆ, ਤਾਂ ਦੇਖਿਆ ਤਾਂ ਉਹਦੀ ਜਿਹੜੀ ਚੈਸਟ ਦੀ ਹਾਲਤ ਹੈ ਉਹ ਬਹੁਤ ਖਰਾਬ ਹੈ, ਜੇ ਕੋਈ ਕਿਉਂਕਿ ਇਹਨਾਂ ਦਾ ਕੋਈ ਵੀ ਨਾੜ ਬਚੀ ਨਹੀਂ ਹੁੰਦੀ ਜਿਹਦੇ ਵਿੱਚ ਟੀਕਾ ਨਾ ਲਾਇਆ ਹੋਵੇ।
ਹਾਂ। ਬਿਲਕੁਲ।
ਉਸ ਲਈ ਹੁਣ ਹੈ ਵੀ ਇੰਨੀ ਗਰੀਬੀ ਵੀ ਹੁਣ ਉਹਦਾ ਇਲਾਜ ਕਰਾਉਣ ਨੂੰ ਵੀ ਪੈਸੇ ਨਹੀਂ। ਉਹ ਮੈਂ ਇਲਾਜ ਵੀ ਹੁਣ ਐਸਐਚਓ ਨੂੰ ਵੀ ਕਿਹਾ ਤੂੰ ਕੁਛ ਪੈਸੇ ਮੈਂ ਦੇਊਂਗਾ, ਕੁਛ ਸਰਕਾਰੀ ਖਾਤੇ ਕਰਾਉਣੇ ਆ, ਇਹਨਾਂ ਨੌਜਵਾਨਾਂ ਦਾ ਆਪਾਂ ਇਲਾਜ ਕਰੀਏ।
ਅ, ਸਿੱਧੂ ਸਾਹਿਬ, ਜਦੋਂ ਆਮ ਤੌਰ ਤੇ ਪਹਿਲਾਂ ਵੀ ਤੁਸੀਂ ਕਈ ਨਸ਼ਿਆਂ ਦੇ ਖਿਲਾਫ ਰੇਡਾਂ ਕੀਤੀਆਂ, ਤੁਸੀਂ ਐਸਐਚਓਜ਼ ਨੂੰ ਲੈ ਕੇ ਗਏ, ਤੁਸੀਂ ਸਾਈ- ਮੋਟਰਸਾਈਕਲ ਰੈਲੀ ਵੀ ਕੱਢੀ, ਤੁਹਾਨੂੰ ਲੱਗਦਾ ਨਹੀਂਗਾ ਪਰ ਜਦੋਂ ਤੁਸੀਂ ਅਸਲ ਦੇ ਵਿੱਚ ਕਿਤੇ ਚੈੱਕ ਕਰਨ ਜਾਂਦੇ ਹੋ, ਇਹ ਤਾਂ ਤੁਸੀਂ ਅਚਾਨਕ ਪਹੁੰਚ ਗਏ। ਪਹਿਲਾਂ ਜਦੋਂ ਆਪਾਂ ਜਾਂਦੇ ਹਾਂ ਕਿਤੇ, ਜਿਹੜੇ ਨਸ਼ੇ ਵਾਲੇ ਹੁੰਦੇ ਨੇ ਉਹ ਪਹਿਲਾਂ ਹੀ ਭੱਜ ਜਾਂਦੇ ਨੇ ਡਰ ਕੇ।
ਦੇਖੋ, ਮੇਰੀ ਅਕਸਰ ਇਹੀ ਆਦਤ ਹੈ, ਜਦੋਂ ਮੈਂ ਕਿਸੇ ਖਾਲੀ ਪਲਾਟ ਜਾਂ ਸੁੰਨੀ ਜਗ੍ਹਾ ਤੋਂ ਲੰਘਦੇ ਹਾਂ, ਜਿੱਥੇ ਹਨੇਰਾ ਹੋਵੇ ਜਾਂ ਕੋਈ ਆਵਾਜਾਈ ਨਾ ਹੋਵੇ, ਮੈਂ ਅਕਸਰ ਉੱਥੇ ਦੀ ਜਾਣ ਕੇ ਲੰਘਦਾ ਤਾਂ ਕਿ ਇੱਥੇ ਕੋਈ ਨਸ਼ੇ ਵਾਲਾ ਮੁੰਡਾ ਕਰਨ ਵਾਲਾ ਜਾਂ ਵੇਚਣ ਵਾਲਾ ਫੜਿਆ ਜਾਵੇ, ਤਾਂ ਕਿ ਆਪਾਂ ਜਿਹੜੀ ਇਹ ਪੰਜਾਬ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢੀਏ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਗੱਲ ਲਈ ਵਚਨਬੱਧ ਨੇ, ਸੁਹਿਰਦ ਵੀ ਨੇ ਤੇ ਚਿੰਤਾ ਵੀ ਕਰਦੇ ਆ ਵੀ ਜਿਹੜਾ ਪੰਜਾਬ ਹੈ ਇਹਨੂੰ ਨਸ਼ੇ ਵਿੱਚੋਂ ਆਪਾਂ ਕਿਵੇਂ ਕੱਢਣਾ।
ਹੂੰ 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 ਹੂੰ
ਤੇ ਸਾਡਾ ਸਾਰੇ ਪੰਜਾਬੀਆਂ ਦਾ, ਜਿੰਨੇ ਅਸੀਂ ਵਿਧਾਇਕ ਹਾਂ, ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਇਸੇ ਤਰ੍ਹਾਂ ਨੌਜਵਾਨਾਂ ਨੂੰ ਸੁਧਾਰਨ ਦਾ ਮੌਕਾ ਦਈਏ। ਅਗਰ ਕਿਸੇ ਨੂੰ ਘੂਰ ਕੇ ਜਾਂ ਪਿਆਰ ਕੇ ਜੋ ਵੀ ਕਰਨਾ ਕਰੀਏ, ਇਹ ਸਮਝੀਏ ਵੀ ਇਹ ਜਿਹੜਾ ਬੱਚਾ ਨਸ਼ਾ ਕਰ ਰਿਹਾ ਇਹ ਮੇਰਾ ਆਪਣਾ ਬੱਚਾ। ਜੇ ਆਪਾਂ ਆਪਣੇ ਬੱਚੇ ਨੂੰ ਨਸ਼ਾ ਕਰਨੋਂ ਨਹੀਂ ਰੋਕਣਾ ਤਾਂ ਮੈਂ ਸਮਝਦਾ ਮਾਂ-ਬਾਪ ਜਾਂ ਮੁਖੀ ਕਹਾਉਣ ਦਾ ਕੋਈ ਹੱਕ ਨਹੀਂ।
ਸਿੱਧੂ ਸਾਹਿਬ, ਪਹਿਲਾਂ ਤਾਂ ਤੁਹਾਨੂੰ ਲੋਕ ਕੰਪਲੇਂਟਸ ਦਿੰਦੇ ਹੋਣਗੇ ਵੀ ਤੁਹਾਡੇ ਹਲਕੇ ਦੇ ਵਿੱਚ ਇੱਥੇ ਇੱਥੇ ਨਸ਼ਾ ਵਿਕਦਾ, ਹੁਣ ਤੁਸੀਂ ਆਪਣੀ ਅੱਖੀਂ ਦੇਖ ਲਿਆ, ਹੁਣ ਤੁਸੀਂ ਕੀ ਕਾਰਵਾਈ ਕਰੋਗੇ? ਪੁਲਿਸ ਨੂੰ ਕਿਸ ਤਰ੍ਹਾਂ ਕਹੋਗੇ ਵੀ ਹੁਣ ਕਿਸ ਤਰ੍ਹਾਂ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ?
ਦੇਖੋ, ਪੁਲਿਸ ਇਸ ਗੱਲ ਲਈ ਮੁਸਤੈਦ ਹੈ।
ਹਾਂ
ਕਈ ਵਾਰੀ ਮੈਂ ਸਰਚ ਅਭਿਆਨ ਵੀ ਚਲਾਇਆ, ਸੌ ਸੌ ਦੋ ਦੋ ਸੌ ਪੁਲਿਸ ਮੁਲਾਜ਼ਮ ਲੈ ਕੇ ਨਾਲ, ਇਵਨ ਕਮਿਸ਼ਨਰ ਤੱਕ ਮੇਰੇ ਨਾਲ ਚੱਲੇ ਨੇ।
ਹੂੰ ਹੂੰ
ਉਹ ਮਤਲਬ ਉਸ ਰੇਂਜ ਦੇ ਵਿੱਚੋਂ ਪੁਲਿਸ ਤੋਂ ਪਹਿਲਾਂ ਉਹ ਭੱਜ ਜਾਂਦੇ ਨੇ, ਪਰ ਮੈਂ ਕਹਿੰਦਾ ਵੀ ਹੁਣ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ? ਹਲਕਾ ਆਤਮਨਗਰ ਦੇ ਨਾਲ ਨਾਲ ਸਮੁੱਚੇ ਪੰਜਾਬ ਵਿੱਚ ਅਸੀਂ ਨਸ਼ਾ ਜਿਹੜਾ ਖਤਮ ਕਰਕੇ ਦਮ ਲਵਾਂਗੇ।
ਸਿੱਧੂ ਸਾਹਿਬ, ਜਿਹੜੀ ਇਹ ਨਸ਼ੇ ਵਾਲੇ ਹੁੰਦੇ ਨੇ, ਵੱਡੀਆਂ ਮੱਛੀਆਂ ਹੁੰਦੀਆਂ ਨੇ, ਜਦੋਂ ਪੁਲਿਸ ਇੱਕ ਫੜਦੀ ਆ ਤਾਂ ਉਸ ਨੂੰ ਬਚਾਉਣ ਵਾਲੇ ਵੀ ਬਹੁਤ ਆ ਜਾਂਦੇ, ਸਿਫਾਰਸ਼ਾਂ ਪਾਉਣ ਲੱਗ ਜਾਂਦੇ ਨੇ। ਕਈ ਕਹਿੰਦੇ ਨੇ ਜੀ ਅਸੀਂ ਵਿਧਾਇਕ ਦੇ ਬਹੁਤ ਕਰੀਬੀ ਆ। ਤੁਹਾਡੇ ਕੋਲ ਵੀ ਇੱਦਾਂ ਆਉਂਦੇ ਹੋਣਗੇ, ਤੁਹਾਡਾ ਫਿਰ ਉਹਨਾਂ ਨੂੰ ਕੀ ਜਵਾਬ ਹੁੰਦਾ?
ਜਿਹੜਾ ਕੋਈ ਮੇਰੇ ਕੋਲੇ ਨਸ਼ਾ ਬਚਾਉਣ ਨੂੰ ਆ ਗਿਆ ਸਪੈਸ਼ਲੀ ਇਸ ਕੇਸ ਦੇ ਵਿੱਚ, ਉਹਨੂੰ ਤਾਂ ਅਰੈਸਟ ਨਾਲ ਪੱਕਾ ਕਰਾਊਂਗਾ, ਉਹਨੂੰ ਵੀ ਨਾਲ ਅਰੈਸਟ ਕਰਾਊਂਗਾ ਵੀ ਤੂੰ ਇਹਦੀ ਸਿਫਾਰਿਸ਼ ਕੀਤੀ ਤਾਂ ਕਿਵੇਂ ਕੀਤੀ, ਤੂੰ ਇਹਦਾ ਮਤਲਬ ਚਾਹੁੰਦਾ ਨਹੀਂ ਵੀ ਪੰਜਾਬ 'ਚੋਂ ਨਸ਼ਾ ਖਤਮ ਹੋ ਜੇ।
ਹਾਂ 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 ਮਤਲਬ ਇਹ ਤੁਹਾਡੀ ਚੇਤਾਵਨੀ ਵੀ ਆ ਸਾਰੇ ਨਸ਼ਾ ਵਿਕਰੇਤਾ ਨੂੰ ਤੇ ਜਿਹੜੇ ਉਹਨਾਂ ਦੀ ਸਿਫਾਰਿਸ਼ ਕਰਨ ਆਣਗੇ ਉਹਨਾਂ ਨੂੰ ਵੀ।
ਮੈਂ ਕਹਿੰਦਾ ਮੈਂ ਤਾੜਨਾ ਵੀ ਕਰਦਾ, ਅਗਰ ਕਿਸੇ ਪੁਲਿਸ ਦੇ ਵਿੱਚ ਕੋਈ ਵਲੰਟੀਅਰ ਜਾਂ ਕੋਈ ਅਹੁਦੇਦਾਰ ਸਬੰਧ ਜਾਂ ਕੋਈ ਸਮਾਜ ਦਾ ਰੁਤਬੇ ਵਾਲਾ ਬੰਦਾ ਨਸ਼ੇ ਵਾਲੇ ਨੂੰ ਬਚਾਉਣ ਦਾ ਯਤਨ ਕਰੂ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂ।
ਹਾਂ ਈਵਨ ਐਮਐਲਏ ਸਾਹਿਬ ਵੀ ਹੋਣ।
ਐਮਐਲਏ ਖੁਦ, ਜੇ ਮੈਂ ਕਿਸੇ ਨਸ਼ੇ ਵਾਲੇ ਨੂੰ ਛਡਾਵਾਂ ਤਾਂ ਮੁੱਖ ਮੰਤਰੀ ਸਾਹਿਬ ਕੋਲ ਸ਼ਿਕਾਇਤ ਕਰਿਓ, ਭਾਵੇਂ ਮੈਨੂੰ ਵੀ ਫੜਾ ਦਿਓ, ਕੋਈ ਫਰਕ ਨਹੀਂ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਸ ਸਾਡੇ ਨਾਲ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹ ਥੱਪੜ ਮਾਰਨ ਦੇ ਪਿੱਛੇ ਸੱਚਾਈ ਕਿਸੇ ਨੇ ਕਹਿਣਾ ਕਿ ਉਹ ਮੁੰਡਾ ਉੱਥੇ ਨਸ਼ਾ ਕਰ ਰਿਹਾ ਸੀ, ਇੱਕ ਬਾਪ ਹੋਣ ਦੇ ਨਾਤੇ ਮੈਂ ਉਸ ਨੂੰ ਹਲਕਾ ਜਿਹਾ ਥੱਪੜ ਮਾਰਿਆ, ਪਰ ਉਸ ਦਾ ਹੁਣ ਇਲਾਜ ਚੱਲ ਰਿਹਾ, ਪੁਲਿਸ ਨੇ ਗ੍ਰਿਫਤ ਵਿੱਚ ਲਿਆ ਹੋਇਆ।
ਹਾਂਜੀ ਹਾਂਜੀ ਢੱਲ ਸਾਹਿਬ, ਮੈਂ ਕੋਠੀ ਹਾਂ ਜੀ।
ਤਾਂ ਵਧੇਰੇ ਅਪਡੇਟਸ ਨਾਲ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਪੱਲਾ, Rozana Spokesman, ਲੁਧਿਆਣਾ।